ਕਿਸਾਨ ਭਰਾਵੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੋ ਆਪਾਂ ਫਰਵਰੀ ਦੇ ਵਿੱਚ ਆਪਣੇ ਖੇਤਾਂ ਦੇ ਉੱਪਰ ਖੀਰਾ ਮਲਚਿੰਗ ਸ਼ੀਟ ਦੇ ਉੱਪਰ ਲਾਉਂਦੇ ਹਾਂ, ਜੋ ਅੱਜ ਬਾਰਾਂ ਫਰਵਰੀ ਨੂੰ ਖੇਤਾਂ ਦੇ ਵਿੱਚ ਲਾਇਆ ਗਿਆ। ਇਹ ਖੀਰਾ ਲਗਭਗ ਅਪ੍ਰੈਲ ਦੇ ਪਹਿਲੇ ਹਫ਼ਤੇ ਆਪਾਂ ਨੂੰ ਪਹਿਲੀ ਤੜਾਈ ਦੇ ਦੇਵੇਗਾ। ਇਹ ਚੈਨੀ ਖੀਰਾ ਲਾ ਕੇ ਤੁਸੀਂ ਵਧੀਆ ਰੁਪਈਏ ਵੱਟ ਸਕਦੇ ਹੋ। ਖੀਰਾ ਲਾਉਣ ਤੋਂ ਪਹਿਲਾਂ ਆਪਾਂ ਨੂੰ ਖੇਤਾਂ ਦੀ ਵਾਹ ਵਹਾਈ ਕਰਨੀ ਬਹੁਤ ਜ਼ਰੂਰੀ ਹੈ। ਆਪਣੇ ਕੋਲ ਪਹਿਲਾਂ ਇਸ ਖੇਤ ਦੇ ਵਿੱਚ ਪਿਆਜ਼ ਦੀ ਪਨੀਰੀ ਲੱਗੀ ਹੋਈ ਸੀ। ਜੇਕਰ ਤੁਹਾਡੇ ਕੋਲ ਕੋਈ ਹੋਰ ਫਸਲ ਲੱਗੀ ਹੋਈ ਹੈ ਤਾਂ ਤੁਸੀਂ ਉਸ ਦੇ ਅਨੁਸਾਰ ਵਾਹ ਵਹਾਈ ਕਰ ਸਕਦੇ ਹੋ। ਆਖਰੀ ਵਹਾਈ ਵੇਲੇ ਆਪਾਂ ਨੂੰ ਖੇਤ ਦੇ ਵਿੱਚ ਖਾਦਾਂ ਪਾ ਦੇਣੀਆਂ ਚਾਹੀਦੀਆਂ ਹਨ। ਆਪਣੇ ਖੇਤ ਦੇ ਵਿੱਚ ਇੱਕ ਏਕੜ ਦੇ ਹਿਸਾਬ ਨਾਲ ਆਪਾਂ ਚਾਰ ਗੱਟੇ ਸੁਪਰ, ਇੱਕ ਗੱਟਾ ਪਟਾਸ ਅਤੇ ਪੱਚੀ ਕਿਲੋ ਨਾਈਟ੍ਰੋਜਨ ਪਾਈ ਗਈ। ਜੇਕਰ ਤੁਹਾਡੇ ਕੋਲ ਟਾਈਮ ਹੈ ਤਾਂ ਖੇਤ ਦੀ ਮਿੱਟੀ ਟੈਸਟ ਕਰਾ ਕੇ ਖਾਦਾਂ ਦੀ ਵਰਤੋਂ ਉਸ ਰਿਪੋਰਟ ਦੇ ਆਧਾਰ ਤੇ ਕਰੋ। ਖਾਦਾਂ ਪਾਉਣ ਤੋਂ ਬਾਅਦ ਆਪਾਂ ਬੈੱਡ ਮੇਕਰ ਦੀ ਮਦਦ ਦੇ ਨਾਲ ਤੀਹ ਇੰਚ ਜਾਂ ਢਾਈ ਫੁੱਟ ਦਾ ਬੈੱਡ ਤਿਆਰ ਕੀਤਾ। ਲੰਬਾਈ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਵੈਸੇ ਸਬਜ਼ੀ ਦੇ ਵਿੱਚ ਲੰਬਾਈ ਵੀਹ ਕਰਮਾਂ ਦੀ ਚੱਲਦੀ ਹੈ। ਬੈੱਡ ਪਾਉਣ ਤੋਂ ਬਾਅਦ ਆਪਾਂ ਮਲਚਿੰਗ ਸ਼ੀਟ ਚਾਰ ਫੁੱਟ ਵਾਲੀ ਪਾਈ ਗਈ। ਤੀਹ ਇੰਚ ਦੇ ਬੈੱਡ ਤੋਂ ਨੌਂ ਇੰਚ ਮਲਚਿੰਗ ਪਾਸਿਆਂ ਤੇ ਮੁੜਨੀ ਬਹੁਤ ਜ਼ਰੂਰੀ ਹੈ, ਨਹੀਂ ਤਾਂ ਕੱਖ ਪਾਸਿਆਂ ਤੇ ਹਰੇ ਹੋ ਜਾਣਗੇ। ਸ਼ੀਟ ਆਪਾਂ ਲੇਬਰ ਦੀ ਮਦਦ ਦੇ ਨਾਲ ਪਾਈ ਗਈ। ਕਈ ਕਿਸਾਨ ਵੀਰ ਮਸ਼ੀਨ ਦੀ ਮਦਦ ਦੇ ਨਾਲ ਵੀ ਸ਼ੀਟ ਪਾ ਦਿੰਦੇ ਹਨ। ਇੱਕ ਏਕੜ ਦੇ ਵਿੱਚ ਅੱਠ ਤੋਂ ਨੌਂ ਹਜ਼ਾਰ ਦੀ ਸ਼ੀਟ ਪਾਈ ਜਾਂਦੀ ਹੈ। ਸ਼ੀਟ ਦੇ ਉੱਪਰ ਨਿਸ਼ਾਨ ਆਪਾਂ ਪੰਦਰਾਂ ਇੰਚ ਤੇ ਲਾਏ ਪਾਈਪ ਦੀ ਮਦਦ ਦੇ ਨਾਲ। ਕਈ ਸ਼ੀਟਾਂ ਦੇ ਉੱਪਰ ਹੁਣ ਨਿਸ਼ਾਨ ਲੱਗੇ ਵੀ ਆਉਂਦੇ ਹਨ। ਸਭ ਤੋਂ ਮਹੱਤਵਪੂਰਨ ਗੱਲ ਬੀਜ ਦੀ ਆ ਜਾਂਦੀ ਹੈ। ਬੀਜ ਜੋ ਆਪਾਂ ਪਿਛਲੇ ਸਾਲਾਂ ਦੇ ਵਿੱਚ ਲਾਉਂਦੇ ਸੀ, ਅਡੀਵਾ ਸੀ ਬੀ ਏ ਸਤਾਰਾਂ ਛੱਤੀ ਅਤੇ ਸੈਂਤੀ, ਇਹਨਾਂ ਦਾ ਰਿਜ਼ਲਟ ਵੀ ਬਹੁਤ ਵਧੀਆ ਸੀ। ਇਸ ਵਾਰ ਅੱਧਾ ਆਪਾਂ ਸਤਾਰਾਂ ਸੈਂਤੀ ਅਤੇ ਅੱਧਾ ਕਲੌਜ ਕੰਪਨੀ ਦਾ ਅਰੇਕਾ ਲਾ ਰਹੇ ਹਾਂ। ਇਸ ਕਲੌਜ ਕੰਪਨੀ ਦੇ ਬੀਜ ਦੀ ਇਸ ਵਾਰ ਆਪਾਂ ਟਰਾਇਲ ਦੇ ਤੌਰ ਤੇ ਲਾ ਰਹੇ ਹਾਂ। ਬੀਜ ਲੈਣ ਤੋਂ ਪਹਿਲਾਂ ਡੇਟ, ਜਰਮੀਨੇਸ਼ਨ ਅਤੇ ਪਿਓਰਟੀ ਜ਼ਰੂਰ ਚੈੱਕ ਕਰ ਲਿਓ। ਇੱਕ ਏਕੜ ਦੇ ਵਿੱਚ ਡੇਢ ਸੌ ਗ੍ਰਾਮ ਤੋਂ ਲੈ ਕੇ ਦੋ ਸੌ ਗ੍ਰਾਮ ਬੀਜ ਪੈ ਜਾਂਦਾ ਹੈ ਜਾਂ ਅੱਠ ਹਜ਼ਾਰ ਦਾਣੇ ਇੱਕ ਏਕੜ ਦੇ ਵਿੱਚ ਲੱਗ ਜਾਂਦੇ ਹਨ। ਹਰੇਕ ਨਿਸ਼ਾਨ ਦੇ ਵਿੱਚ ਇੱਕ ਬੀਜ ਲਾਓ। ਬੀਜ ਲਾਉਣ ਤੋਂ ਬਾਅਦ ਪਾਣੀ ਲਾਓ। ਖੀਰੇ ਦੇ ਬੀਜਾਂ ਦਾ ਨੁਕਸਾਨ ਚੂਹੀਆਂ ਬਹੁਤ ਕਰਦੀਆਂ ਹਨ। ਬੀਜ ਲਾਉਣ ਤੋਂ ਪਹਿਲਾਂ ਚੂਹੀਆਂ ਨੂੰ ਦਵਾਈ ਧਰ ਕੇ ਮਾਰੋ, ਨਹੀਂ ਤਾਂ ਬੀਜ ਦੇ ਉੱਪਰ ਗਲਾਸ ਧਰ ਕੇ ਰੋੜੇ ਜ਼ਰੂਰ ਧਰੋ, ਇਸ ਦੇ ਨਾਲ ਖਰਚਾ ਵੱਧ ਜਾਂਦਾ ਹੈ। ਜੇਕਰ ਰੋੜੇ ਨਾ ਧਰੇ ਤਾਂ ਗਲਾਸ ਦੇ ਥੱਲੇ ਤੋਂ ਚੂਹੀ ਬੀਜ ਨੂੰ ਕੱਢ ਕੇ ਲੈ ਜਾਂਦੀ ਹੈ। ਜੇਕਰ ਇੱਕ ਵਾਰ ਬੀਜ ਚੂਹੀਆਂ ਨੇ ਕੱਢ ਲਏ ਤਾਂ ਫਸਲ ਬਹੁਤ ਲੇਟ ਹੋ ਜਾਂਦੀ ਹੈ। ਬਾਕੀ ਦੁਬਾਰਾ ਬੀਜ ਦਾ ਖਰਚਾ ਵੀ ਆਪਾਂ ਨੂੰ ਪੈ ਜਾਂਦਾ ਹੈ। ਵੀਡੀਓ ਦੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਜੇਕਰ ਕੋਈ ਗੱਲ ਦੱਸਣ ਕੰਨਿਓ ਰਹਿ ਗਈ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਗੱਲ ਪੁੱਛ ਸਕਦੇ ਹੋ।